ਜਾਣਕਾਰੀ ਦਵੇ ਆਹੀ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ ਬਾਜਮਾਰੀ ਆ ਨਾ ਬਾਜਮਾਰੀ ਦਾ ਹੀ ਭੱਜ ਕੇ ਬਾਹਰ ਹੋਏ ਆ ਤੇ ਇਹੋ ਜਦੋਂ ਇਹਨਾਂ ਕੋ ਤੇ ਗੋਲੀ ਮਾਰ ਚੱਲੀ ਆ ਤੇ ਮੈਂ ਭਾਈ ਹਾਲ ਭੱਜ ਕੇ ਆ ਗਿਆ ਰਸੋਈ ਹਾਲ ਰਸੋਈ ਹਾਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਰਨ ਲੱਗਾ ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖੇ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਤੇ ਇਹ ਲੁੱਟਫੋ ਕਰਨ ਲੱਗੇ ਆ ਲੁੱਟਖੋ ਹੀ ਲੱਗੇ ਕਰਨ ਮੇਰੇ ਸਾਹ ਉਹਨੇ ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਈ ਕੈਸ਼ ਜੇਬ ਚ ਹੀ ਹੈ ਭਾਈ ਰੱਬ ਜਾਣਦਾ ਜਿੰਨਾ ਹੋਊਗਾ ਜੇਬ ਚ ਹੈ ਸੋ ਤੁਮ ਬੋਕਤੀਓ ਵੀ ਦੱਤੇ ਚ ਕਿ ਜਾਂ ਲੈ ਕੇ ਜਾਈਂ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੁੰਦਾ ਇੱਥੇ ਬੱਜੀ ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੱਦਾਂ ਡੈੱਡ ਵੀ ਆ ਹੀ ਅੱਛਾ ਡੈੱਡ ਵੀ ਆ ਦੇ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਅੱਛਾ ਜਦੋਂ ਅਸੀਂ ਚੁੱਕ ਕੇ ਦੇਖਿਆ ਸੀ ਤੇ ਇਸ ਜਗ੍ਹਾ 'ਚ ਗੋਲੀ ਲੰਗੀ ਮੈਂ ਇਹਨੂੰ ਤੇ ਟਾਈਮ ਲਗਭਗ ਕਿੰਨੇ ਕੁ ਹੋਏ 8 ਮਤਲਬ 8 12 12 15 20 ਦੇ ਵਿੱਚ ਇਹ ਹੁੰਦੇ ਆ ਜੀ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠਾ ਹੈ ਨਾ ਲੋਕ ਤੋਂ ਇਹ ਤਾਂ ਸਭ ਤੋਂ ਜਾਣ ਪੱਕੀ ਪੱਗਾਂ ਨੂੰ 8:05 ਦੇ 20 ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇੱਥੋਂ ਇਹਨਾਂ ਨੇ ਕੁਝ ਕੁਛ ਕੀਤਾ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪਵਾਇਆ ਉਹਨਾਂ ਨੇ ਤੇਲ ਪਵਾ ਕੇ ਤੇ ਉਹਨਾਂ ਕੋ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੇ ਨਾਲ ਕਾਫੀ ਆਪਣਾ ਮੁਜਮਤ ਕੀਤੀ ਕਿ ਕਿਤੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸੁੱਟ ਲਿਆ ਤੇ ਉਹ ਉਹਨੇ ਡੇਗੇ ਦੇ ਗੋਲੀ ਮਾਰਤੀ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰੇਂਦਾ ਉਹ ਪੰਪ ਤੋਂ ਬਾਹਰ ਆਇਆ ਚੜਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ ਉਹਦੇ ਪੱਖੀ ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਜਿਵੇਂ ਆਪਣਾ ਮੇਰੇ ਨਾਲ ਐਸਐਚਓ ਕਮਾਨ ਐਸਐਚਓ ਹਰਗੋਬਿੰਦਪੁਰ ਐਸਚੁਰੰਦ ਮੰਗਲ ਐਸਚੋ ਕਾਦੀਆਂ ਤੇ ਹੂਰਦਲ ਸ਼ਹੀਦੀ ਟੀਮ ਨੂੰ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਫੂਟਸ ਦੇਖ ਕੇ ਅਸੀਂ ਇਸ ਤਰ੍ਹਾਂ ਭਰ ਵੀ ਕਰ ਰਹੇ ਹਾਂ ਪਰਚਾ ਤਰ ਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜੁਦੀ ਇਰਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ ਸਰ ਕੋ ਕੈਸ਼ ਵੀ ਖੜਿਆ ਹੋ ਰਸਟਮ ਕੋਈ ਦੇ ਵਿੱਚ ਇਹਦੇ ਵਿੱਚੋ ਜੇ ਆਪਣਾ ਪੁੱਛਦੇ ਹਾਂ ਕਿੰਨਾ ਕੈਸ਼ ਸੀ ਕਿ ਕੈਸ਼ ਖੜਿਆ ਹੋ ਜੇ ਇਹ ਆਪਣਾ ਇੱਕ ਪੁਛਕਿਸ਼ ਦਾ ਮੈਟਰ ਹੈ ਅਸੀਂ ਪੁਛਕਿਸ਼ ਤੋਂ ਬਾਅਦ ਅਸੀਂ ਕਿੰਨਾ ਮੱਟਦੇ ਹਾਂ ਠੀਕ ਹੈ ਥੈਂਕ ਯੂ ਆਸੋ ਜਿਹੜੇ ਦੋ ਵਿਅਕਤੀ ਇੱਥੇ ਲਿਆਂਦੇ ਗਏ ਆ ਹਾਂਜੀ ਕੀ ਇਨਫੋਰਮੇਸ਼ਨ ਉਹਨਾਂ ਬਾਰੇ ਤੁਹਾਨੂੰ ਕੀ ਜਾਣਕਾਰੀ ਮਿਲਦੀ ਹੈ ਇਹ ਉਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਬਰਾਡਟ ਸੀਗਾ ਤੇ ਬਰਾਡਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਪ੍ਰੋਕਸੀਮੇਟਲੀ ਕੋਈ 40 ਕੇ ਸਾਲ ਏਜ ਹੋਏਗੀ ਤੇ ਤਕਰੀਬਨ ਇਹ ਪੌਣੇ 9 ਵਜੇ ਇਹ ਇੱਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ ਤਕਰੀਬਨ ਸਵਾ ਗਨੋਂ ਦੇ ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਬੰਦੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ইয়ার ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ੂਟ ਐਸ ਪਰ ਦੇ ਹਿਸਟਰੀ ਦੇ ਸੀਗਾ ਉਹ ਰਹਿਣ ਵਾਲਾ ਸੀ ਇਹ ਰੈਸਟੋਰੈਂਟ ਕੰਮ ਉਤਮ ਪ੍ਰੋਟੇਕਟ ਕਰਦੇ ਸੀਗੇ ਤੇ ਰੈਜ਼ੀਡੈਂਟ ਅਨਿਲ ਉਹ ਪੈਟਰੋਲ ਪੰਪ owner ਨੂੰ ਨਹੀਂ ਪਤਾ ਉਹ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਇਹ ਗਨ ਸ਼ਾਟ ਇੰਕਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬਰਾਡ ਡੈੱਟ ਸੀਗਾ ਰਵੀ ਕੁਮਾਰ ਇਹਨਾਂ ਕਰਾ ਕੇ ਤਾਂ ਨਹੀਂ ਅ ਥੋੜੀ ਸੀਰੀਅਸ ਹੀ ਲੱਗ ਰਹੀ ਏ ਥੋੜੇ ਨਾ ਫਰਕ ਪੈਂਦਾ